ਹਾਂਜੀ, ਸਤਿ ਸ੍ਰੀ ਅਕਾਲ ਜੀ। VIRSA COLLECTION ਤੇ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਬਹੁਤ ਪਿਆਰੀ ਜਿਹੀ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਸਾਰੀ ਪਾਰਟੀ ਵੀਅਰ ਕਲੈਕਸ਼ਨ ਆਊਗੀ ਜੀ। ਬਹੁਤ ਜ਼ਿਆਦਾ ਸੋਹਣੇ ਪਿਆਰੇ ਪਿਆਰੇ ਜਿਹੇ ਸੂਟ ਹੈ ਜੀ ਹੈਂਡ ਵਰਕ ਦੇ। ਇਹ ਵਾਲੇ ਸੂਟ ਜਿਹੜੇ ਤੁਸੀਂ ਦੇਖ ਰਹੇ ਹੋ ਜੀ, ਇਹ ਸੱਠ ਗ੍ਰਾਮ ਕਰੇਬ ਤੇ ਆਉਣਗੇ ਜੀ। ਆਲ ਓਵਰ ਕਰੇਬ ਦਾ ਸੂਟ ਆਊਗਾ ਜੀ। ਬਾਟਮ ਤੇ ਵਰਕ ਮਿਲੂਗਾ ਜੀ ਤੁਹਾਨੂੰ, ਸ਼ਰਟ ਦੇ ਉੱਪਰ ਸਾਰੀ ਦੇ ਉੱਪਰ ਵਰਕ ਮਿਲੂਗਾ। ਪੈਨਲ ਵਰਕ ਬਣਿਆ ਹੋਇਆ, ਵੀ ਸ਼ੇਪ ਗਲਾ ਬਣਿਆ ਜੀ। ਨਾਲ ਦੁਪੱਟਾ ਬਹੁਤ ਸੋਹਣਾ, ਫੋਰ ਸਾਈਡ ਲੈਸ ਦਿੱਤੀ ਹੋਈ ਹੈ ਜੀ ਦੁਪੱਟੇ ਦੇ ਉੱਪਰ ਤੇ ਸਾਰੇ ਦੁਪੱਟੇ ਦੇ ਉੱਪਰ ਵੀ ਵਰਕ ਹੈ ਜੀ। ਬਹੁਤ ਜ਼ਿਆਦਾ ਸੋਹਣੇ ਪਿਆਰੇ ਪੀਸ ਬਣੇ ਹੋਏ ਹੈ ਜੀ। ਤੁਸੀਂ ਜਿਹੜਾ ਵੀ ਤੁਹਾਨੂੰ ਸੂਟ ਪਸੰਦ ਹੋਵੇ, ਸਾਡੇ WhatsApp number ਤੇ ਤੁਸੀਂ ਆਰਡਰ ਬੁੱਕ ਕਰਵਾ ਸਕਦੇ ਹੋ। ਬਹੁਤ ਹੀ ਪਿਆਰੇ ਪਿਆਰੇ ਜਿਹੇ ਇਹਨਾਂ ਦੇ ਕਲਰ ਡਿਜ਼ਾਈਨ ਹੈ ਜੀ ਤੇ ਬਹੁਤ ਹੀ ਪਿਆਰੇ ਪਿਆਰੇ ਜਿਹੇ ਇਹਨਾਂ ਦੇ ਰੰਗ ਹੈ, ਕੁਛ ਹਟਵੇਂ ਜਿਹੇ ਖਿੜਵੇਂ ਜਿਹੇ ਰੰਗ ਹੈ, ਬਹੁਤ ਸੋਹਣੇ ਸੋਹਣੇ। ਤੇ ਤੁਸੀਂ ਜਿਹੜਾ ਵੀ ਸੂਟ ਤੁਸੀਂ ਆਰਡਰ ਕਰਨਾ, ਤੁਸੀਂ ਕਰ ਸਕਦੇ ਹੋ। ਤੇ ਸਟੱਫ ਬਹੁਤ ਹੀ ਜ਼ਿਆਦਾ ਸੋਹਣਾ ਹੈ ਜੀ। ਇਹ ਬਿਲਕੁਲ ਵੀ ਖਰਾਬ ਹੋਣ ਵਾਲਾ ਸਟੱਫ ਨਹੀਂ ਹੈ ਜੀ। ਨਾ ਇਹਨਾਂ ਦਾ ਕਲਰ ਖਰਾਬ ਹੋਵੇ ਜੀ, ਨਾ ਇਹ ਕੋਈ ਛਿੱਜਣ ਜੀ। ਬਹੁਤ ਜ਼ਿਆਦਾ ਸੋਹਣੇ ਸੂਟ ਹੈ ਜੀ। ਇਹ ਵਾਲੇ ਸੂਟ ਰॉ ਸਿਲਕ ਦੇ ਆਉਣਗੇ ਜੀ। ਇਹਨਾਂ ਦੇ ਉੱਪਰ ਵੀ ਗਲੇ ਦਾ ਵਰਕ ਆਊਗਾ ਜੀ ਤੇ ਦੁਪੱਟੇ ਦੇ ਉੱਪਰ ਗੋਟਾ ਪੱਤੀ ਦਾ ਵਰਕ ਹੈ ਜੀ ਤੇ ਸਾਰੇ ਦੇ ਉੱਪਰ ਫੋਰ ਸਾਈਡ ਲੈਸ ਦਿੱਤੀ ਹੋਈ ਹੈ ਜੀ। ਤੇ ਬਹੁਤ ਸੋਹਣਾ ਇਹਨਾਂ ਦੇ ਵਿੱਚ ਗਲੇ ਦੇ ਉੱਪਰ ਵਰਕ ਕਰਕੇ ਵਿੱਚ ਵਿੱਚ ਇਹਦੇ ਛੋਟੀ ਛੋਟੀ ਬੂਟੀ ਦਿੱਤੀ ਹੋਈ ਆ। ਇਹ ਵਾਲਾ ਸੂਟ ਵੀ ਰॉ ਸਿਲਕ ਦੇ ਆਉਣਗੇ ਜੀ। ਬਹੁਤ ਜ਼ਿਆਦਾ ਸੋਹਣੇ ਸੂਟ ਹੈ ਜੀ ਇਹ ਤੇ ਬਹੁਤ ਹੀ ਪਿਆਰੇ ਪਿਆਰੇ ਜਿਹੇ ਇਹਨਾਂ ਦੇ ਕਲਰ ਡਿਜ਼ਾਈਨ ਹੈ। ਡਾਰਕ ਲਾਈਟ ਸਾਰੇ ਤਰ੍ਹਾਂ ਦੇ ਕਲਰ ਤੁਹਾਨੂੰ ਮਿਲ ਜਾਣਗੇ ਜੀ। ਫੁੱਲ ਪਾਰਟੀ ਵੀਅਰ ਕਲੈਕਸ਼ਨ ਹੈ ਜੀ। ਸਾਰੀ ਸਾਰੇ ਦੁਪੱਟੇ ਦੇ ਉੱਪਰ ਜਾਲ ਬਣਿਆ ਹੋਊਗਾ ਜੀ, ਫੋਰ ਸਾਈਡ ਲੈਸ ਦਿੱਤੀ ਹੋਊਗੀ ਜੀ। ਸਾਰਿਆਂ ਦੇ ਨਾਲ ਔਰਗੈਂਜ਼ਾ ਦੇ ਦੁਪੱਟੇ ਆਉਣਗੇ ਜੀ, ਪਿਓਰ ਵਿਸਕੋਸ ਔਰਗੈਂਜ਼ਾ ਦੇ ਜੀ। ਤੇ ਸ਼ਰਟ ਦੇ ਉੱਪਰ ਸਾਰੀ ਦੇ ਉੱਪਰ ਤੁਹਾਨੂੰ ਵਰਕ ਮਿਲੂਗਾ ਤੇ ਨਾਲ ਬਾਟਮ ਪਲੇਨ ਮਿਲੂਗੀ ਤੇ ਸਾਰਾ ਇਹ ਫੈਬਰਿਕ ਰॉ ਸਿਲਕ ਦਾ ਆਊਗਾ ਜੀ। ਪੈਨਲ ਵਰਕ ਦੇ ਨਾਲ ਨਾਲ ਵਿੱਚ ਵਿੱਚ ਬੂਟਾ ਦਿੱਤਾ ਹੋਇਆ ਜੀ, ਗਲੇ ਦਾ ਵਰਕ ਦਿੱਤਾ ਹੋਇਆ। ਤੁਸੀਂ ਇਹਨਾਂ ਸੂਟਾਂ ਦੀ ਡਿਟੇਲਿੰਗ ਚੈੱਕ ਕਰ ਸਕਦੇ ਹੋ। ਬਹੁਤ ਜ਼ਿਆਦਾ ਸੋਹਣੇ ਤੇ ਯੂਨੀਕ ਜਿਹੇ ਕਲਰ ਹੈ ਜੀ ਇਹਨਾਂ ਦੇ। ਤੁਸੀਂ ਜਿਹੜਾ ਵੀ ਕਲਰ ਲੈਣਾ ਹੋਵੇ, ਸਕਰੀਨਸ਼ਾਟ ਭੇਜ ਕੇ ਸਾਡਾ WhatsApp number ਦਿੱਤਾ ਹੋਇਆ ਜੀ, ਉਹਦੇ ਤੇ ਤੁਸੀਂ ਆਪਦਾ ਆਰਡਰ ਬੁੱਕ ਕਰਵਾ ਸਕਦੇ ਹੋ। ਰॉ ਸਿਲਕ ਹੈ ਜੀ, ਕੋਈ ਇਹ ਖਰਾਬ ਨਹੀਂ ਹੁੰਦਾ ਜੀ ਫੈਬਰਿਕ। ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈ ਤੇ ਬਹੁਤ ਹੀ ਜ਼ਿਆਦਾ ਇਹ ਹੰਢਣ ਵਾਲੀ ਚੀਜ਼ ਹੈ ਜੀ। ਬਿਲਕੁਲ ਵੀ ਕੱਪੜਾ ਖਰਾਬ ਨਹੀਂ ਹੁੰਦਾ। ਹੁਣ ਆਪਣਾ ਵਿਆਹ ਸ਼ਾਦੀਆਂ ਦੇ ਸੀਜ਼ਨ ਹੈ ਜੀ, ਫੁੱਲ ਪਾਰਟੀ ਵੀਅਰ ਕਲੈਕਸ਼ਨ ਹੈ। ਕੋਈ ਹਲਦੀ ਵਾਸਤੇ, ਜਾਗੋ ਵਾਸਤੇ ਆਪਾਂ ਨੂੰ ਸੂਟ ਚਾਹੀਦੇ ਹੈ ਜੀ। ਸਾਰੇ ਫੰਕਸ਼ਨਾਂ ਤੇ ਸਾਰੇ ਫੰਕਸ਼ਨਾਂ ਦੇ ਲਈ ਇਹ ਸੂਟ ਤੁਸੀਂ ਆਪਦੇ ਬੁੱਕ ਕਰਵਾ ਸਕਦੇ ਹੋ। ਹਲਦੀ ਵਾਲੇ ਵੀ ਇਹਦੇ 'ਚ ਕਲਰ ਹੈਗੇ ਆ ਜੀ, ਮਹਿੰਦੀ ਵਾਲੇ ਵੀ ਹੈਗੇ ਆ, ਸਾਰੇ ਤਰ੍ਹਾਂ ਦੇ ਕਲਰ ਤੁਹਾਨੂੰ ਇਹਨਾਂ 'ਚੋਂ ਮਿਲ ਜਾਣਗੇ।
ਤੇ ਬਹੁਤ ਜ਼ਿਆਦਾ ਸੋਹਣੇ ਸੂਟ ਹੈ ਜੀ। ਜਿਹੜੀਆਂ ਭੈਣਾਂ ਨੇ ਹਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਘੰਟੀ ਵਾਲੇ ਬਟਨ ਨੂੰ ਔਨ ਕਰ ਲਿਓ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਜੀ, ਤਾਂ ਜੋ ਵੀਡੀਓ ਸਾਰੀਆਂ ਭੈਣਾਂ ਤੱਕ ਪਹੁੰਚ ਸਕੇ ਜੀ। ਤੇ ਲਾਈਕ ਜ਼ਰੂਰ ਕਰ ਦਿਆ ਕਰੋ ਜੀ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਹੜਾ ਸੂਟ ਤੁਹਾਨੂੰ ਸਭ ਤੋਂ ਜ਼ਿਆਦਾ ਸੋਹਣਾ ਲੱਗਿਆ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ। ਸਾਰੀਆਂ ਭੈਣਾਂ ਨੂੰ ਬੇਨਤੀ ਹੈ ਜੀ, ਵੱਧ ਤੋਂ ਵੱਧ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। Thank you.